ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਪਸੰਦ ਆਈ ਲਾਈਕ ਸ਼ੇਅਰ ਜ਼ਰੂਰ ਕਰਨਾ। ਮਾਤਾ ਜੀ, ਮੈਂ ਕੁਝ ਮਹੀਨਿਆਂ ਲਈ ਵਿਦੇਸ਼ ਜਾਣਾ ਹੈ। ਮੈਂ ਤੁਹਾਡਾ ਬਿਰਧ ਆਸ਼ਰਮ ਵਿੱਚ ਰਹਿਣ ਦਾ ਪ੍ਰਬੰਧ ਕੀਤਾ ਹੈ। ਲਗਭਗ ਤੀਹ ਸਾਲਾਂ ਦੇ ਅਣਵਿਆਹੇ ਡਾਕਟਰ ਸੰਦੀਪ ਨੇ ਦੇਰ ਰਾਤ ਘਰ ਵਿੱਚ ਦਾਖਲ ਹੁੰਦੇ ਹੋਏ ਆਪਣੀ ਮਾਂ ਨੂੰ ਕਿਹਾ। ਤਾਂ ਮਾਂ ਬੋਲੀ, ਬੇਟਾ, ਕੀ ਤੇਰਾ ਵਿਦੇਸ਼ ਜਾਣਾ ਜ਼ਰੂਰੀ ਹੈ? ਮਾਂ ਦੀ ਆਵਾਜ਼ ਵਿੱਚ ਚਿੰਤਾ ਤੇ ਘਬਰਾਹਟ ਸਾਫ਼ ਦਿਖਾਈ ਦੇ ਰਹੀ ਸੀ। ਫਿਰ ਡਾਕਟਰ ਸੰਦੀਪ ਨੇ ਕਿਹਾ, ਮਾਂ, ਮੈਂ ਕੁਝ ਰਿਸਰਚ ਕਰਨ ਲਈ ਇੰਗਲੈਂਡ ਜਾਣਾ ਹੈ। ਵੈਸੇ ਵੀ ਕੁਝ ਮਹੀਨਿਆਂ ਦੀ ਗੱਲ ਹੈ, ਫਿਰ ਮੈਂ ਤੁਹਾਨੂੰ ਘਰ ਵਾਪਸ ਲੈ ਆਵਾਂਗਾ। ਤੇਰੀ ਮਰਜ਼ੀ ਹੈ ਪੁੱਤ, ਮਾਂ ਨੇ ਮਰੀ ਜਿਹੀ ਆਵਾਜ਼ ਵਿੱਚ ਕਿਹਾ। ਇਹ ਕਹਿ ਕੇ ਮਾਂ ਸੌਂ ਗਈ। ਅਗਲੇ ਦਿਨ ਸੰਦੀਪ ਨੇ ਆਪਣੀ ਮਾਂ ਨੂੰ ਨੇੜਲੇ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ। ਬਿਰਧ ਆਸ਼ਰਮ 'ਚ ਆਉਣ ਤੇ ਸ਼ੁਰੂ 'ਚ ਹਰ ਵਿਅਕਤੀ ਦੇ ਚਿਹਰੇ ਤੇ ਜ਼ਿੰਦਗੀ ਪ੍ਰਤੀ ਨਿਰਾਸ਼ਾ ਸਾਫ਼ ਨਜ਼ਰ ਆਉਂਦੀ ਹੈ, ਪਰ ਬਿਰਧ ਆਸ਼ਰਮ 'ਚ ਰਹਿ ਕੇ ਵੀ ਜਾਨਕੀ ਦੇਵੀ ਦੇ ਚਿਹਰੇ ਤੇ ਕੋਈ ਝੁਰੜੀ ਨਹੀਂ ਸੀ। ਇੱਕ ਦਿਨ ਆਸ਼ਰਮ ਵਿੱਚ ਬੈਠੇ ਕੁਝ ਬਜ਼ੁਰਗ ਆਪਸ ਵਿੱਚ ਗੱਲਾਂ ਕਰ ਰਹੇ ਸਨ। ਇਹਨਾਂ ਵਿੱਚ ਤਿੰਨ ਤੋਂ ਚਾਰ ਔਰਤਾਂ ਸਨ। ਇੱਕ ਔਰਤ ਨੇ ਕਿਹਾ ਕਿ ਡਾਕਟਰ ਦਾ ਕੋਈ ਰਿਸ਼ਤੇਦਾਰ ਨਹੀਂ ਸੀ ਜੋ ਉਹ ਆਪਣੀ ਮਾਂ ਨੂੰ ਇੱਥੇ ਛੱਡ ਗਿਆ। ਤਦ ਉੱਥੇ ਬੈਠੀ ਇੱਕ ਔਰਤ ਨੇ ਕਿਹਾ, ਜਾਨਕੀ ਦੇਵੀ ਦੇ ਪਤੀ ਦੀ ਜਵਾਨੀ ਵਿੱਚ ਮੌਤ ਹੋ ਗਈ ਸੀ। ਉਦੋਂ ਸੰਦੀਪ ਪੰਜ ਸਾਲ ਦਾ ਸੀ। ਆਪਣੇ ਪਤੀ ਦੀ ਮੌਤ ਤੋਂ ਬਾਅਦ ਜਾਨਕੀ ਦੇਵੀ ਜੀ ਅਤੇ ਉਹਨਾਂ ਦੇ ਪੁੱਤਰ ਨੂੰ ਬਹੁਤ ਦੁੱਖ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ। ਉਦੋਂ ਕਿਸੇ ਰਿਸ਼ਤੇਦਾਰ ਨੇ ਉਹਨਾਂ ਦੀ ਮਦਦ ਨਹੀਂ ਕੀਤੀ ਸੀ। ਜਾਨਕੀ ਦੇਵੀ ਨੇ ਦੂਜਿਆਂ ਦੇ ਘਰ ਝਾੜੂ ਪੋਚਾ ਕਰ ਕਰਕੇ ਆਪਣੇ ਪੁੱਤਰ ਸੰਦੀਪ ਨੂੰ ਪੜ੍ਹਾਇਆ ਲਿਖਾਇਆ। ਸੰਦੀਪ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਸੀ, ਇਸੇ ਕਰਕੇ ਉਹ ਡਾਕਟਰ ਬਣਿਆ। ਕਰੀਬ ਸੱਤ ਮਹੀਨੇ ਬਿਰਧ ਆਸ਼ਰਮ ਵਿੱਚ ਬਿਤਾਉਣ ਤੋਂ ਬਾਅਦ ਇੱਕ ਦਿਨ ਜਾਨਕੀ ਦੇਵੀ ਬਿਰਧ ਆਸ਼ਰਮ ਦੇ ਫੋਨ ਤੋਂ ਆਪਣੇ ਬੇਟੇ ਨੂੰ ਫੋਨ ਕਰਕੇ ਕਹਿੰਦੀ ਹੈ, ਸੰਦੀਪ, ਤੂੰ ਇੰਡੀਆ ਆਇਆ ਜਾਂ ਹਜੇ ਇੰਗਲੈਂਡ ਵਿੱਚ ਹੀ ਹੈ? ਸੰਦੀਪ ਨੇ ਜਵਾਬ ਦਿੱਤਾ, ਮਾਂ, ਮੈਂ ਹਜੇ ਇੰਗਲੈਂਡ 'ਚ ਹੀ ਹਾਂ। ਹੁਣ ਜਦੋਂ ਵੀ ਤਿੰਨ ਚਾਰ ਮਹੀਨੇ ਬਾਅਦ ਜਾਨਕੀ ਦੇਵੀ ਫੋਨ ਕਰਦੀ ਤਾਂ ਸੰਦੀਪ ਦਾ ਇੱਕੋ ਜਵਾਬ ਹੁੰਦਾ ਕਿ ਮੈਂ ਅਜੇ ਇੱਥੇ ਹੀ ਹਾਂ, ਜਿਵੇਂ ਹੀ ਮੈਂ ਆਪਣੇ ਦੇਸ਼ ਆਵਾਂਗਾ ਮੈਂ ਤੁਹਾਨੂੰ ਦੱਸਾਂਗਾ। ਇਸ ਤਰ੍ਹਾਂ ਸਮਾਂ ਬੀਤਦਾ ਗਿਆ, ਦੋ ਸਾਲ ਬੀਤ ਗਏ। ਹੁਣ ਤਾਂ ਬਿਰਧ ਆਸ਼ਰਮ ਦੇ ਲੋਕ ਵੀ ਕਹਿਣ ਲੱਗੇ ਕਿ ਦੇਖੋ ਕਿੰਨਾ ਚਲਾਕ ਪੁੱਤਰ ਨਿਕਲਿਆ, ਕਿੰਨੇ ਧੋਖੇ ਨਾਲ ਆਪਣੀ ਮਾਂ ਨੂੰ ਇੱਥੇ ਛੱਡ ਗਿਆ। ਫਿਰ ਆਸ਼ਰਮ ਦੇ ਇੱਕ ਹੋਰ ਬਜ਼ੁਰਗ ਨੇ ਕਿਹਾ, ਮੈਨੂੰ ਨਹੀਂ ਲੱਗਦਾ ਕਿ ਡਾਕਟਰ ਵਿਦੇਸ਼ ਗਿਆ ਹੋਵੇਗਾ। ਉਹ ਬਜ਼ੁਰਗ ਔਰਤ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਫਿਰ ਇੱਕ ਹੋਰ ਬਜ਼ੁਰਗ ਨੇ ਕਿਹਾ, ਪਰ ਉਸ ਦਾ ਤਾਂ ਹਾਲੇ ਵਿਆਹ ਵੀ ਨਹੀਂ ਹੋਇਆ ਸੀ। ਫਿਰ ਕੋਈ ਸਹੇਲੀ ਹੋਵੇਗੀ ਜਿਸ ਨੇ ਕਿਹਾ ਹੋਵੇਗਾ, ਪਹਿਲਾਂ ਮਾਂ ਦੇ ਰਹਿਣ ਦਾ ਵੱਖਰਾ ਪ੍ਰਬੰਧ ਕਰ, ਤਾਂ ਹੀ ਮੈਂ ਤੇਰੇ ਨਾਲ ਵਿਆਹ ਕਰਾਂਗੀ।
ਦੋ ਸਾਲ ਆਸ਼ਰਮ ਵਿੱਚ ਰਹਿਣ ਤੋਂ ਬਾਅਦ ਜਾਨਕੀ ਦੇਵੀ ਜੀ ਨੂੰ ਆਪਣੀ ਕਿਸਮਤ ਦਾ ਪਤਾ ਲੱਗ ਗਿਆ ਤਾਂ ਉਹਨਾਂ ਨੂੰ ਆਪਣੇ ਪੁੱਤਰ ਦਾ ਦੁੱਖ ਅੰਦਰੋਂ ਹੀ ਅੰਦਰ ਖਾਣ ਲੱਗਾ। ਉਹ ਪੂਰੀ ਤਰ੍ਹਾਂ ਟੁੱਟ ਗਈ। ਸਾਲ ਕੁ ਹੋਰ ਆਸ਼ਰਮ ਵਿੱਚ ਰਹਿਣ ਤੋਂ ਬਾਅਦ ਇੱਕ ਦਿਨ ਜਾਨਕੀ ਦੇਵੀ ਜੀ ਦਾ ਦੇਹਾਂਤ ਹੋ ਗਿਆ। ਉਹਨਾਂ ਦੀ ਮੌਤ 'ਤੇ ਆਸ਼ਰਮ ਦੇ ਲੋਕਾਂ ਨੇ ਆਸ਼ਰਮ ਦੇ ਸੰਚਾਲਕ ਸ਼ਰਮਾ ਜੀ ਨੂੰ ਕਿਹਾ, ਘੱਟੋ ਘੱਟ ਉਹਨਾਂ ਦੀ ਮੌਤ ਦੀ ਖਬਰ ਤਾਂ ਉਹਨਾਂ ਦੇ ਬੇਟੇ ਨੂੰ ਦੇ ਦਿਓ, ਸਾਨੂੰ ਨਹੀਂ ਲੱਗਦਾ ਕਿ ਉਹ ਵਿਦੇਸ਼ ਗਿਆ ਹੋਵੇਗਾ। ਤਾਂ ਸ਼ਰਮਾ ਜੀ ਨੇ ਕਿਹਾ, ਮੈਂ ਉਹਨਾਂ ਦੇ ਬੇਟੇ ਨੂੰ ਕਿਵੇਂ ਸੂਚਿਤ ਕਰਾਂ, ਉਸ ਨੂੰ ਮਰੇ ਨੂੰ ਤਿੰਨ ਸਾਲ ਹੋ ਗਏ ਹਨ। ਸ਼ਰਮਾ ਜੀ ਦੀਆਂ ਇਹ ਗੱਲਾਂ ਸੁਣ ਕੇ ਉੱਥੇ ਮੌਜੂਦ ਸਾਰੇ ਲੋਕ ਹੈਰਾਨ ਰਹਿ ਗਏ। ਫਿਰ ਉਹਨਾਂ ਵਿੱਚੋਂ ਇੱਕ ਨੇ ਕਿਹਾ, ਜੇ ਮਰੇ ਨੂੰ ਤਿੰਨ ਸਾਲ ਹੋ ਗਏ ਹਨ ਤਾਂ ਜਾਨਕੀ ਦੇਵੀ ਜੀ ਜੋ ਮੋਬਾਈਲ 'ਤੇ ਗੱਲ ਕਰਦੇ ਸਨ ਉਹ? ਤਦ ਸ਼ਰਮਾ ਜੀ ਨੇ ਕਿਹਾ, ਮੇਰੇ ਕੋਲ ਉਹ ਮੋਬਾਈਲ ਹੈ ਜਿਸ ਵਿੱਚ ਉਹਨਾਂ ਦੇ ਪੁੱਤਰ ਦੀ ਆਵਾਜ਼ ਰਿਕਾਰਡ ਕੀਤੀ ਗਈ ਹੈ। ਇੱਕ ਬਜ਼ੁਰਗ ਨੇ ਪੁੱਛਿਆ, ਪਰ ਅਜਿਹਾ ਕਿਉਂ? ਫਿਰ ਸ਼ਰਮਾ ਜੀ ਨੇ ਕਿਹਾ, ਲਗਭਗ ਚਾਰ ਸਾਲ ਪਹਿਲਾਂ ਜਦੋਂ ਸੰਦੀਪ ਆਪਣੀ ਮਾਂ ਨੂੰ ਇੱਥੇ ਛੱਡਣ ਆਇਆ ਸੀ ਤਾਂ ਉਸਨੇ ਮੈਨੂੰ ਦੱਸਿਆ ਕਿ ਸ਼ਰਮਾ ਜੀ, ਮੈਨੂੰ ਬਲੱਡ ਕੈਂਸਰ ਹੋ ਗਿਆ ਤੇ ਮੈਂ ਡਾਕਟਰ ਹੋਣ ਦੇ ਨਾਤੇ ਚੰਗੀ ਤਰ੍ਹਾਂ ਜਾਣਦਾ ਕਿ ਮੈਂ ਇਸ ਦੀ ਆਖਰੀ ਸਟੇਜ 'ਤੇ ਹਾਂ। ਮੇਰੇ ਮੂੰਹ ਅਤੇ ਮਸੂੜਿਆਂ ਵਿੱਚੋਂ ਵੀ ਖੂਨ ਨਿਕਲਦਾ ਹੈ। ਮੇਰੀ ਮਾਂ ਇਸ ਸਮੱਸਿਆ ਨੂੰ ਨਹੀਂ ਦੇਖ ਸਕੇਗੀ, ਉਹ ਜਿਉਂਦੀ ਜੀ ਮਰ ਜਾਵੇਗੀ। ਮੈਂ ਮਰਨਾ ਹੈ, ਪਰ ਮੈਂ ਨਹੀਂ ਚਾਹੁੰਦਾ ਕਿ ਮੇਰੀ ਮਾਂ ਮੇਰੇ ਕਾਰਨ ਮੇਰੇ ਤੋਂ ਪਹਿਲਾਂ ਮਰ ਜਾਵੇ। ਮਰਨ ਤੋਂ ਪਹਿਲਾਂ ਮੈਂ ਆਪਣਾ ਦੋ ਕਮਰਿਆਂ ਵਾਲਾ ਛੋਟਾ ਫਲੈਟ ਅਤੇ ਘਰ ਦਾ ਸਾਰਾ ਸਮਾਨ ਆਸ਼ਰਮ ਨੂੰ ਦਾਨ ਕਰ ਦਿਆਂਗਾ। ਇਹ ਕਹਾਣੀ ਸੁਣ ਕੇ ਆਸ਼ਰਮ ਦੇ ਸਾਰੇ ਲੋਕਾਂ ਦੀਆਂ ਅੱਖਾਂ ਨਮ ਹੋ ਗਈਆਂ। ਜਾਨਕੀ ਦੇਵੀ ਦਾ ਅੰਤਿਮ ਸੰਸਕਾਰ ਆਸ਼ਰਮ ਵਿੱਚ ਹੀ ਕੀਤਾ ਗਿਆ। ਸ਼ਰਮਾ ਜੀ ਨੇ ਅੰਤਿਮ ਰਸਮਾਂ ਵਿੱਚ ਆਸ਼ਰਮ ਵਿੱਚ ਰਹਿ ਰਹੇ ਬਜ਼ੁਰਗਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਬੁਲਾਇਆ। ਮਾਂ ਪੁੱਤ ਦੇ ਇਸ ਅਨਮੋਲ ਪਿਆਰ ਅਤੇ ਅਟੁੱਟ ਕਹਾਣੀ ਨੇ ਕੁਝ ਲੋਕਾਂ 'ਤੇ ਅਜਿਹਾ ਪ੍ਰਭਾਵ ਪਾਇਆ ਕਿ ਕੁਝ ਪੁੱਤਰ ਆਪਣੇ ਬੁੱਢੇ ਮਾਪਿਆਂ ਨੂੰ ਘਰ ਵਾਪਸ ਲੈ ਗਏ। ਉਮੀਦ ਕਰਦੀ ਹਾਂ ਮਾਂ ਪੁੱਤ ਦੇ ਪਿਆਰ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਲਿਖਣਾ ਨਾ ਭੁੱਲਣਾ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਕਹਾਣੀ ਸੁਣਨ ਲਈ ਅਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।